ਤੁਸੀਂ ਦੇਖ ਰਹੇ ਜੇ ਮੈਕਸ 24 ਪੰਜਾਬ న్యూਸ ਚੈਨਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤਹਰ ਤੱਕ ਪਹੁੰਚਦੀਆਂ ਰਹਿਣ। ਜ਼ਿਲ੍ਹਾ ਤਰਨਤਾਰਨ ਵਿਖੇ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਲ ਦੀ ਮੌਤ ਹੋ ਗਈ ਸੀ ਜਿਸ ਕਾਰਨ ਤਰਨਤਾਰਨ ਦੀ ਸੀਟ ਖੇਲੀ ਹੋ ਗਈ ਸੀ ਜਿਸ ਕਾਰਨ ਹੁਣ ਜਿਮਨੀ ਚੋਣ ਹੋਣ ਜਾ ਰਹੀ ਹੈ। ਉਹਨਾਂ ਦੇ ਪਰਿਵਾਰ ਨੇ ਮੰਗ ਕੀਤੀ ਸੀ ਕਿ ਟਿਕਟ ਸਾਨੂੰ ਦਿੱਤੀ ਜਾਵੇ। ਪਰ ਉਹਨਨ ਟਿਕਟ ਨਹੀਂ ਦਿੱਤੀ ਗਈ ਕਸ਼ਮੀਰ ਸਿੰਘ ਸੋਲ ਦਾ ਪਨੇਵਾ ਕੋਮਲ ਪ੍ਰੀਤ ਅੱਜ ਆਜ਼ਾਦ ਨਾਮਜ਼ਦਗੀ ਕਾਗਜ਼ ਦਾਖਲ ਕਰਨ ਵਾਸਤੇ ਆਇਆ ਉਹ ਵੀ ਜਿੱਤੇ ਦੇ ਦਾਅਵੇ ਕਰ ਰਿਹਾ ਹੈ ਕਿ ਮੈਂ ਜਿੱਤ ਪ੍ਰਾਪਤ ਕਰਾਂਗਾ ਪਰ ਆਮ ਆਦਮੀ ਪਾਰਟੀ ਨੂੰ ਕਾਫੀ ਫਰਕ ਪਏਗਾ ਕੁਝ ਤਾਂ ਫਰਕ ਪਏਗਾ ਹੀ ਆਓ ਜਾਣਦੇ ਹਾਂ ਕੋਮਲ ਪ੍ਰੀਤ ਦੇ ਕੋਲ ਉਹ ਕੀ ਕਹਿੰਦੇ ਨਜ਼ਰ ਆਏ ਤੁਸੀਂ ਵੀ ਦੇਖੋ ਨਿਊਜ਼ ਟੈਕਸ ਤੋਂ ਸਰਵਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਮੇਕੋ ਜੀ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਜਣੇ ਆਪਾਂ ਤਗੜੇ ਹੋ ਕੇ ਸਾਥ ਦਿਈਏ ਤਾਂ ਕਿ ਜੋ ਸਾਡੇ ਐਮਐਲਏ ਸਾਹਿਬ ਜੀ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਉਹਨਾਂ ਦੀ ਸੋਚ ਨੂੰ ਬਾਧ ਰੱਖਿਆ ਜਾਵੇ ਜਿਵੇਂ ਤੁਸੀਂ ਸਭ ਜਾਣਦੇ ਜੇ ਹਲਕਾ ਸਾਰਾ ਇਸ ਚੀਜ਼ ਦਾ ਗਵਾਹ ਵੀ ਉਹਨਾਂ ਨੇ ਆਪਣੇ ਟਰਮ ਦੇ ਵਿੱਚ ਕੀ ਕੀਤਾ ਕੀ ਨਜਾਇਜ਼ ਕੀਤੀ ਕਿਸਨਾ ਕਿ ਨਹੀਂ ਕੀਤੀ ਪਰਚੇ ਦਿੱਤੇ ਕਿ ਤੇ ਨਸ਼ਾ ਵਿਕਣ ਦਿੱਤਾ ਹਲਕੇ ਜਿਕੇ ਨਹੀਂ ਦਿੱਤਾ ਤੇ ਸਾਰੇ ਜਾਣੀ ਆਪਾਂ ਇਕੱਠੇ ਹੋ ਕੇ ਸਾਥ ਦਈਏ ਤਾਂ ਕਿ ਜਿਹੜਾ ਆਪਣਾ ਹਲਕਾ ਤਰਨ ਤਰਨਾ ਇਹਨੂੰ ਮੋੜ ਜਿੱਦਾਂ ਅੱਗੇ ਤੋਂ ਵੀ ਬਿਹਤਰ ਬਣਾਇਆ ਜਾ ਸਕੀ ਆ ਤੁਹਾਡੇ ਵੱਲੋਂ ਨਾਮੀ ਚ ਖੁਦ ਕੋਈ ਫਾਈਲ ਦਿੱਤੀ ਹੈ ਹਾਂ ਜੀ ਮੇਰੇ ਵੱਲੋਂ ਜੀ ਖੁਦ ਕੀਤੀ ਗਈ ਹੈ ਜੀ ਤੇ ਕੀ ਲੱਗ ਸਕਦਾ ਕਿ ਆਮ ਆਦਮੀ ਪਾਰਟੀ ਤੋਂ ਤੁਸੀਂ ਨਰਿੰਦਰ ਸੇਵਾ ਵਾਲਾ ਕਿਹੜੀ ਪਾਰਟੀ ਐ ਸਕਦਾ ਤੇ ਹੁਣ ਤੁਸੀਂ ਆਜਾਤ ਤੋਂ ਨਾਮੀ ਚ ਪੜ ਰਹੇ ਹੋ ਤੇ ਕੀ ਮਤਲਬ ਕੀ ਦੇਖੋ ਜੀ ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਵਾਈਸ ਪ੍ਰਧਾਨਾ ਜੂਥ ਲਿੰਗ ਦਾ ਜੀ ਤੇ ਅਸੀਂ ਸਾਰੇ ਜਿਵੇਂ ਤੁਹਾਨੂੰ ਕੁਝ ਦਿਨ ਪਹਿਲਾਂ ਪਤਾ ਸੀ ਸਾਡੇ ਹਲਕੇ ਦਾ ਜੂਥ ਪ੍ਰਧਾਨ ਵੀ ਲਾਤਾ ਪਾਰਟੀ ਨੇ ਇਹ ਸਾਡੇ ਐਮਐਲਏ ਸਾਹਿਬ ਦੇ ਬੰਦੇ ਜਿਹੜੇ ਸੀ ਡਾਕਟਰ ਕੁਸ਼ਨੀ ਸਿੰਘ ਛੋਲ ਦੇ ਸਾਡਾ ਜਿਹੜਾ ਮੈਂ ਜਿੰਨੇ ਵੀ ਸਾਡੇ ਮਿੰਜ ਹਲਕੇ ਦੇ ਵਿੱਚ ਸਮਰਥਨ ਸੀ ਸਾਰਿਆਂ ਨੂੰ ਇਗਨੋਰ ਕੀਤਾ ਜਾ ਰਿਹਾ ਖੁੱਡੇ ਲੈਣ ਲਾਇਆ ਜਾ ਰਿਹਾ ਉਹਨਾਂ ਨੂੰ ਮਿੰਜ ਉਹਨਾਂ ਦੀ ਕਦਰ ਹੀ ਨਹੀਂ ਕੀਤੀ ਜਾ ਰਹੀ ਇਹ ਪਾਰਟੀਆਂ ਦਾ ਬਸ ਇੱਕੋ ਹੀ ਮਕਸਦ ਰਹਿ ਗਿਆ ਜਿੱਤ ਜਿੱਤ ਤੇ ਜਿੱਤ ਪਰ ਜਿਵੇਂ ਤੁਹਾਨੂੰ ਪਹਿਲਾਂ ਪਤਾ ਕੁਝ ਸਮਾਂ ਪਹਿਲਾਂ ਗੁਰਦੁਆਰੇ ਸਾਹਿਬ ਅਸੀਂ ਇਕੱਠੇ ਹੋ ਕੇ ਸਾਰਿਆਂ ਨੇ ਪ੍ਰਣ ਲਿਆ ਸੀ ਵੀ ਇਸ ਬੰਦੇ ਦੇ ਨਾਲ ਅਸੀਂ ਨਹੀਂ ਚੱਲਾਂਗੇ ਬਾਕੀ ਦੇ ਜਿਵੇਂ ਤੁਸੀਂ ਜਾਣਦੇ ਜੇ ਸਾਰੇ ਭੱਜ ਪੁੱਜ ਗਏ ਨੇ ਕਿਹੜੇ ਬੰਦੇ ਨਾਲ ਨਹੀਂ ਚੱਲਣਾ ਚਾਹੁੰਦੇ ਵੇਖੋ ਜੀ ਕਈ ਲੋਕ ਇਦਾਂ ਨੇ ਵੇਚ ਜਾਂਦੇ ਆ ਕਈ ਚੀਜ਼ਾਂ ਦੇ ਵੇਚ ਜਾਂਦੇ ਕੋਈ ਆਉਧਿਆਂ ਦੇ ਵੇਚ ਜਾਂਦੇ ਆ ਆਂਦੇ ਜ਼ਮੀਨ ਭਾਵੇਂ ਘੱਟ ਹੋਵੇ ਬੰਦੇ ਕੋ ਚੱਲ ਜੇਗੀ ਕਿ ਜ਼ਮੀਰ ਜ਼ਰੂਰ ਚਾਹੀਦੀ ਆ ਇਸ ਲਈ ਅੱਜ ਜਿਹੜਾ ਸਵਾਲ ਸੀ ਆਪਾਂ ਅਰਜਨ ਪਾਸ਼ਾ ਨੇ ਇਹ ਆਪਣੀ ਨਗਰੀ ਵਸਾਈ ਦਾ ਹਲ ਖਾਤਾ ਰਤਨ ਇਹ ਉਹਦੇ ਗੁਰੂ ਘਰੋਂ ਜਾ ਕੇ ਆਪਾਂ ਮੁਕਰ ਜੀ ਫੇਰ ਗੱਲ ਨਹੀਂ ਬਣਦੀ ਅਸੀਂ ਉਹਨਾਂ ਬੰਦਿਆਂ ਦੇ ਨਾਲ ਫੇਰ ਚੱਲ ਪਏ ਲਾਲਚਾਂ ਦਾ ਕਰਕੇ ਫੇਰ ਬਾਪੇ ਨੂੰ ਕਿੱਥੇ ਵਜਾਂਗੇ ਜੀ ਉਮਰ 27 ਸਾਲ ਆ ਗਾੜੀ ਜੀਣਾ ਕੀ ਪਤਾ ਇਹਨਾਂ ਲੋਕਾਂ ਨੇ ਸੋਚਿਆ ਗਾੜੀ ਜੀਣਾ ਕਿ ਨਹੀਂ ਜੀਣਾ ਕੀ ਕੋਈ ਸਮਝ ਨਹੀਂ ਲੱਗਦੀ ਤੁਹਾਡੇ ਨਾਲ ਕਿ ووٹ ਦੇ ਆਪਦੀ ਪਾਰਟੀ ਦਾ ਦੇ ਨਹੀਂ ਹਾਂਜੀ ਤੁਹਾਡੇ ਵੱਲ ਵਿਰੋਧ ਕੀਤਾ ਜਾਏਗਾ ਜੀ ਉਹਨਾਂ ਨੇ ਨਹੀਂ ਜੀ ਵੇਖੋ ਮੈਂ ਪਹਿਲਾਂ ਵੀ ਦੱਸ ਚੁੱਕਾ ਅਸੀਂ ਪਾਰਟੀ ਦੇ ਨਾਲ ਜਿੱਤ ਕੇ ਛੀੜ ਜਿਹੜੀ ਆ ਪਾਰਟੀ ਦੀ ਝੋਲੀ ਪਾਵਾਂਗੇ ਤੇ ਮੈਂ ਪੰਜਾਬ ਦੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਇਗਨੋਰ ਕੀਤਾ ਗਿਆ ਜਿਨ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ ਸਮਾਂ ਇਹ ਆਪਣਾ ਉਹ ਆ ਵੀ ਆਪਾਂ ਇਕੱਠੇ ਹੋ ਕੇ ਇੱਕ ਮੰਚ ਤੇ ਲੜੀਏ ਤੇ ਦਸੀਏ ਪਾਰਟੀਆਂ ਨੂੰ ਵੀ ਜਿਹੜੇ ਵਲੰਟੀਅਰ ਆ ਇਹ ਰੀਡ ਦੀ ਹੱਡੀ ਹੁੰਦੀ ਆ ਇਹਨਾਂ ਨੂੰ ਇਗਨੋਰ ਕਰਾਂਗੇ ਤੇ ਕੀ ਹਾਲ ਹੋਗਾ ਆਪਾਂ ਤਕੜੇ ਹੋ ਕੇ ਸਾਥ ਦਈਏ ਤਾਂ ਕਿ ਇਹਨਾਂ ਨੂੰ ਦੱਸਿਆ ਜਾ ਸਕੇ ਵੀ ਇੱਥੇ ਬੰਦੇ ਦੀ ਛਵੀਆਂ ਵੇਖੀਆਂ ਜਾਂਦੀਆਂ ਕਲੀ ਰਾਜਨੀਤੀ ਤੇ ਜਿੱਤ ਨਹੀਂ ਵੇਖੀ ਜਾਂਦੀ ਅਸੀਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਦਿੱਤੀ ਜਾਂਦੀ ਡਿਕੜ ਅਸੀਂ ਇਹਨੇ ਹੋਰ ਕਿਸੇ ਨੂੰ ਦੇ ਦਿੰਦੇ ਇੰਨੇ ਵਲੰਟੀਅਰ ਆ ਸਾਡੇ ਹਲਕੇ ਦੇ ਵਿੱਚ ਇੰਨੀਆਂ ਲੋਕਾਂ ਨੇ ਮਿਹਨਤ ਕੀਤੀ ਆ ਚਲੋ ਸਾਡੀ ਨਹੀਂ ਬਣਦੀ ਹੋਰ ਕਿਸੇ ਨੂੰ ਦੇ ਦਿੰਦੇ ਵਲੰਟੀਅਰ ਨੂੰ ਦੇ ਦਿੰਦੇ ਪਰ ਜਿਹੜੇ ਬੰਦੇ ਦੇ ਖਿਲਾਫ ਸਾਡੇ ਐਮਐਲਏ ਸਾਹਿਬ ਰਾਤ ਦੇਣਾ ਲੋਕਾਂ ਨੂੰ ਜਾਗਰੂਤ ਕਰਕੇ ਇਹ ਹੀ ਸਰਕਾਰ ਪਹਿਲਾਂ ਜਾਗਰੂਤ ਕਰਕੇ ਰਾਤ ਦੇਣ ਪ੍ਰਚਾਰ ਕਰਕੇ ਪਾਈ ਦੇ ਵਿੱਚ ਇਥੋਂ ਆਪਣੇ ਐਮਐਲਏ ਸਾਹਿਬ ਨੂੰ ਜਿਤਾਇਆ ਤੇ ਅੱਜ ਉਸੇ ਹੀ ਬੰਦੇ ਨੂੰ ਜਿਹਨੂੰ ਹਰਾਇਆ ਉਹਨੂੰ ਫੇਰ ਟਿਕਟ ਦੇ ਦਿੱਤੀ ਅਸੀਂ ਦੇ ਇਸ ਪਾਸੇ ਉਮੀਦਵਾਰ ਨੂੰ ਸਰਕਾਰ ਦੀ ਸਪੋਰਟ ਹੈ ਤੇ ਇੱਕ ਪਾਸੇ ਤੁਸੀਂ ਇਕੱਲੇ ਲੜ ਰਹੇ ਹੋ ਕਿੱਦਾਂ ਜਿੱਤਫਾਓਗੇ ਕਾਲਪੁਰਖ ਦੀ ਜੀ ਹੱਥ ਚਾਹੀਦਾ ਬਾਕੀ ਬੰਦੇ ਦੇ ਨਾਲ ਫੌਜ ਆਪੇ ਤਿਆਰ ਹੋ ਜਾਂਦੀ ਆ ਬੂੰਦ ਬੂੰਦ ਕਰਕੇ ਸਾਗਰ ਭਰਦਾ ਤੇ ਮੈਨੂੰ ਵਿਸ਼ਵਾਸ ਵਾ ਜਿੰਨੇ ਵੀ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਸੀ ਬਾਕੀ ਪੰਜਾਬ ਦੇ ਜਿੰਨੇ ਵੀ ਵੱਸਦੇ ਆ ਸਾਰੇ ਤਗੜੇ ਹੋ ਕੇ ਸਾਥ ਦੇਣਗੇ ਤੇ ਜਿੱਤ ਸਾਡੀ ਯਕੀਨੀ ਆ ਉਹਮ ਉਹ ਜਿਹੜੀਆਂ ਪੰਚਾਇਤਾਂ ਪਹਿਲਾਂ ਸਮਰਥਨ ਦੇ ਰਹੀਆਂ ਸੀ ਹਜੇ ਵੀ ਨਾਲ ਰਹਿ ਗਈਆਂ ਨੇ ਜਾਂ ਨਹੀਂ ਜਿਹੜੇ ਪਾਜੀ ਵੇਖੋ ਸਾਰੇ ਹੀ ਬੰਦੇ ਸਾਡੇ ਉਦਾਂ ਹੀ ਨਾਲ ਆ ਕੁਛ ਦੇਣਾ ਜੇ ਤੁਹਾਨੂੰ ਪਤਾ ਲੱਗ ਜੂਗਾ ਇਹ ਬਾਕੀ ਵੋਟਾਂ ਨੇ ਦੱਸ ਹੀ ਦੇਣਾ ਕਿੱਧਰ ਨੂੰ ਪੈਂਦੀਆਂ ਤੇ ਤੁਸੀਂ ਭਰਾ ਜੇ ਬਾਕੀ ਸਾਥ ਦੋ ਸਾਰੇ ਤਗੜਾ ਹੋ ਕੇ ਕਿੰਦਾ ਲੈ ਕੇ ਕੀ ਜਾ ਰਹੇ ਜੋ ਵੇਖੋ ਜਿਹੜਾ ਆਪਣਾ ਨਸ਼ਾ ਇਹਨੂੰ ਆਪਾਂ ਰੋਕਣਾ ਜਿੱਦਾਂ ਪਹਿਲਾਂ ਰੋਕਦੇ ਰਹੇ ਹੁਣ ਵੀ ਰੋਕਾਂ ਜੋ ਇਸੇ ਤਰ੍ਹਾਂ ਟਿੱਡੇ ਹੋ ਕੇ ਤੇ ਬਾਕੀ ਗੁਰੂ ਅਰਜਨ ਪਾਤਸ਼ਾਹ ਦੇ ਅਸੀਂ ਐਮਐਲਏ ਸਾਹਿਬ ਦੀ ਜੋ ਵੀ ਸੋਚ ਸੀ ਉਹਨਾਂ ਵਰਗੇ ਬੰਦਤ ਨਹੀਂ ਸਕਦੇ ਪਰ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਵਾਂਗੇ ਸਾਨੂੰ ਵੀ ਦਬਾਇਆ ਜਾ ਰਿਹਾ ਪੂਰਾ ਪਰ ਇੱਕ ਗੱਲ ਹੈਗੀ ਆ ਮਰਨ ਲਿਖਾਏ ਮੰਡਲ ਮੇ ਆਏ ਇਹ ਲਈ ਆਪਾਂ ਡਰਨਾ ਨਹੀਂ ਜੋ ਵੀ ਕੁਝ ਹੈਗਾ ਸਾਡੇ ਵੀ ਬੰਦੇ ਕਹਿੰਦੇ ਭਾਈ ਬਾਜਾ ਇਹ ਕੰਮ ਬੜਾ ਸਰਕਾਰਾਂ ਇਦਾਂ ਹੁੰਦੀਆਂ ਪਰ ਗੁਰੂ ਨਗਰੀ ਦੇ ਵਿੱਚ ਬਹਿ ਕੇ ਅਸੀਂ ਪ੍ਰਣ ਲਿਆ ਸੀ ਅਸੀਂ ਉਹ ਬੋਲ ਤੇ ਅੱਜ ਵੀ ਖੜੇ ਆ ਤੇ ਕੱਲ ਨੂੰ ਵੀ ਖੜੇ ਠੀਕ ਆ ਗੋਮਲ ਜੀ